ਤੇ ਨਹੀਂ ਤਾਂ ਅਸੀਂ ਫੋਨ ਕਰਕੇ ਥਾਣੇ ਫੜਾ ਦੇਣੇ।
ਚੱਲ ਬੋਲ ਯਾਰ, ਕਿੱਥੇ ਲੱਗਾ ਖੜਨਾ?
ਬਾਬਾ ਛੱਪੜ ਤੁਹਾਨੂੰ
ਬਾਪੂ ਜੀ, ਗੱਲ ਬਾਤ ਆ ਵੀ ਮੈਂ ਇੱਥੋਂ ਜਾਣਾ ਸੀ।
ਓਏ ਓਏ, ਓਏ ਨਹੀਂ ਕਰਨੀ।
ਪਰੇ ਓ ਇਹ ਤੈਨੂੰ ਤੂੰ ਪਹਿਲਾਂ ਖਾ ਲੈਣੀਆਂ ਲੱਗਦੀਆਂ ਵਾ।
ਚੱਲ ਬੋਲ ਵੀਰ।
ਦਸ ਦਸ ਤੈਨੂੰ ਕੋਈ ਨਹੀਂ ਕੋਈ
ਕੁਛ ਨਹੀਂ ਇਹਨਾਂ ਕੋਲ।
ਕੋਈ ਨਹੀਂ।
ਦੱਸ ਕਿੱਥੇ ਖੜਨ ਲੱਗਾ ਹੁਣ?
ਬਾਪੂ ਜੀ, ਮੈਂ ਇੱਥੋਂ ਮੈਂ ਜਾਣਾ ਹੈ, ਮੈਂ ਜਾਣਾ ਪਿੰਡ ਆਪਣੇ। ਮੈਂ ਉਹਨੂੰ ਕਿਹਾ, ਮੈਂ ਓਏ ਕੋਈ
ਕੋਈ ਕੋਈ ਨਹੀਂ। ਓਏ ਪਰੇ ਜਾ।
ਸਾਲੇ ਉਹਦੇ ਬਾਤ ਗੱਲ ਖੜ ਲੈਂਦੇ।
ਚੱਲ ਦੱਸ ਯਾਰ ਤੂੰ।
ਦੱਸ, ਛੇਤੀ ਦੱਸ।
ਤੇ
ਕੰਮ ਮਿੰਟੇ ਚ ਕੰਮ ਨਿਬੇੜ ਕੇ ਤੂੰ ਹੀ ਆਪਦੇ ਪਿੰਡ ਨੂੰ ਜਾ, ਅਸੀਂ ਵੀ ਆਪਦਾ ਕੰਮ ਕਰੀਏ।
ਮੈਂ ਜਾਣਾ ਪਿੰਡ ਆਪਣੇ। ਮੈਂ ਜਾਣਾ ਪਿੰਡ ਆਪਣੇ ਜਾਣਾ ਸੀ।
ਕਿਹੜਾ ਪਿੰਡ ਹੈ ਤੇਰਾ?
ਮੇਰਾ ਪਿੰਡ ਹੈਗਾ ਕਠੂਆ ਖੜੀ।
ਕਠੂਆ।
ਕਠੂਆ, ਕਠੂਆ ਜੀ ਜੰਮੂ।
ਜੰਮੂ ਹੈ ਨਾ? ਠੀਕ ਆ, ਬੋਲ।
ਤੇ ਬਾਪੂ ਕਹਿੰਦਾ ਵੀ ਪੁੱਤ ਮੇਰੇ ਕੋਲ ਪੱਠੇ ਪਾਉਣੇ ਆ।
ਹਾਂ।
ਤੇ ਮੈਂ ਕਿਹਾ ਏਦਾਂ ਕਰਾਂ, ਮੈਂ ਦੁਕਾਨ ਤੋਂ ਮੈਂ ਦੁਕਾਨ ਤੇ ਚੱਲਿਆ, ਮੈਂ ਲੈ ਕੇ ਚੀਜ਼ ਲੈਣ, ਮੈਂ ਲੈਣ ਜਾਣਾ ਕੋਈ ਮੁੰਡਾ ਮੈਂ।
ਹਾਂ।
ਤੇ ਮੁੰਡਾ ਕਹਿੰਦਾ ਯਾਰ ਮੈਂ ਵੀ ਤੇਰੇ ਨਾਲ ਜਾਣਾ।
ਹਾਂ।
ਮੈਂ ਕਿਹਾ ਮੈਂ ਨਹੀਂ ਖਾਣਾ ਜਾਣਾ, ਕਹਿੰਦਾ ਮੈਂ ਨਾਲ ਜਾਣਾ ਜਾਣਾ।
ਹਾਂ।
ਉਹ ਨਾਲ ਤਾਂ ਗਿਆ ਮੈਂ ਤੇ ਭਾਈ ਨਹੀਂ ਹੈਗਾ ਵੱਡੀ ਦਾੜੀ ਵਾਲਾ।
ਹੂੰ।
ਆਹੋ।
ਉਹ ਗੱਡੀ ਤੇ ਕਹਿੰਦਾ ਕਹਿੰਦਾ ਤੂੰ ਮੁਸਲਮਾਨ ਹੈ।
ਹਾਂ।
ਮੈਂ ਕਿਹਾ ਠੀਕ ਆ ਭਰਾ, ਮੈਂ ਕਿਹਾ ਜੇ ਮੈਂ ਭਰਾ ਮੁਸਲਮਾਨ, ਮੈਂ ਕਿਹਾ ਚੱਲ ਠੀਕ ਹੈ।
ਹਾਂ।
ਕੀ ਮੈਂ ਚੱਲ ਗਿਆ ਦੁਕਾਨ ਤੇ।
ਹੂੰ।
ਨਿਸ਼ਾਨ ਉਹ ਗਿਆ ਮੁੰਡੇ ਕੋਲ।
ਹੂੰ।
ਮੁੰਡਾ ਦਾ ਨਾਂ ਹੈਗਾ ਨਿਸ਼ਾਨ।
ਹਾਂ।
ਨਿਸ਼ਾਨ ਕਹਿੰਦਾ ਸ਼ਰਮਾ, ਮੈਂ ਕਿਹਾ ਬਾਈ ਮੈਂ ਜਾਣਾ ਬੱਟੇ, ਕਹਿੰਦਾ ਤੈਨੂੰ ਮੈਂ ਖਾਣਾ ਬੱਟੇ ਪਾਉਣ ਤੇ।
ਹੂੰ।
ਮੈਂ ਪੁੱਛਦਾ ਪੁੱਛਦਾ ਗਿਆ ਤੇ ਮੁੰਡਾ ਨੂੰ ਭੇਜਦਾ ਮੈਂ।
ਹੂੰ।
ਮੁੰਡੇ ਨੂੰ ਭੇਜਦਾ ਮੈਂ, ਬਾਬਾ ਕਾ ਕੇ ਤੂੰ ਚੱਲ ਜਾ। ਮੈਂ ਕਿਹਾ ਮੈਂ ਕੀ ਧੱਕੇ ਖਾਣੇ, ਮੈਂ ਕਿੱਥੇ ਖਾਣੇ ਮੈਂ।
ਹੂੰ।
ਉਹਨੂੰ ਭੇਜਦਾ ਮੈਂ ਤੇ ਮੁੜ ਕੇ ਮੈਂ ਚੱਲ ਗਿਆ, ਉਹਨੇ ਪੱਠੇ ਮੁੰਡੇ ਤੇ ਚੱਲ ਗਿਆ ਪਾਣ ਮੈਂ।
ਤੂੰ ਕਹਾਣੀ ਨਾ ਬਦਲ, ਮੁੰਡਾ ਲੈ ਕੇ ਕਿੱਥੇ ਚੱਲਿਆ?
ਕਿੱਥੇ ਚੱਲਿਆ?
ਇਹ ਗੱਲ ਆਖੀ ਵੀ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਮੈਨੂੰ ਮਾਰਨਾ ਨਹੀਂ। ਤੂੰ ਮੈਨੂੰ ਹੁਣੇ ਇਹ ਗੱਲ ਆਖੀ ਇੱਥੇ ਵੀ ਮੈਨੂੰ ਮਾਰਿਓ ਨਾ, ਮੈਂ ਸੱਚੀ ਗੱਲ ਦੱਸਾਂ। ਹੋਰ ਤੂੰ ਗੱਲ ਨੂੰ ਫੇਰ ਪਲਟ ਗਿਆ। ਉਹ ਗੱਲ ਤਾਂ ਸਾਨੂੰ ਪਤਾ, ਤੂੰ ਬਾ- ਮੁੰਡੇ ਨੂੰ ਆਖਿਆ ਉਧਰ ਉਧਰ, ਉਹ ਤੇ ਸੱਚੀ ਗੱਲ ਦੱਸ ਨਾ।
ਮਾਰਨਾ ਬੜੇ।
ਯਾਰ ਨਹੀਂ ਮਾਰ ਜਾਏਗਾ, ਮਾਰੂਗਾ ਦਾਦਾ ਕੋਈ ਨਹੀਂ ਮਾਰਦਾ।
ਨਹੀਂ ਮਾਰਦੇ।
ਜੇ ਜ਼ਿਆਦਾ ਚਿਰ ਲਾਏਗਾ ਤਾਂ ਮੁੜ ਕੇ ਮਾਰੂ।
ਐਦਾਂ ਤੂੰ ਦੱਸੇਗਾ ਨਾ ਤੇ ਉਹਨੂੰ ਤੈਨੂੰ ਨਹੀਂ ਮਾਰਨਾ, ਉਹਦਾ ਤੈਨੂੰ ਮਾਰ ਕੇ ਮਨਾਵਾਂਗੇ।
ਗੱਲ ਬਾਤ ਹੈ।
ਉਹਦਾ ਤੂੰ ਉਦਾਂ ਬੋਲੇਗਾ ਤੇ ਏਦਾਂ ਸੱਚੀ ਗੱਲ ਮੰਨਣਾ
ਮੰਨੇਗਾ ਨਾ ਮੰਨੇਗਾ, ਵੇਖ ਲੈ ਇੱਕ ਇੱਕ ਵੱਜਣੇ ਸਾਰਿਆਂ ਦੇ।
ਉਹ ਸੇਵਕਾ ਨੂੰ ਵੀਰ ਜਿੰਨੇ ਵੀਰ ਮਾਰਿਆ ਉਹਦਾ ਹਿਸਾਬ ਲਾ ਲਿਓ ਮੇਰੇ ਵੀਰ।
ਮਾਰਨਾ ਨਹੀਂ ਮਾਰ।
ਚੱਲ ਬੋਲ ਹੁਣ।
ਤੇ ਅੰਕਲ ਮੈਂ ਜਾਣਾ ਪਿੰਡ, ਮੈਂ ਜਾਣਾ ਪਿੰਡ ਆਪਣੇ ਜਾਣਾ ਸੀ ਮੈਂ।
ਮੁੰਡਾ ਕਿੱਥੇ ਲੈ ਕੇ ਚੱਲੇ ਆ?
ਉਹ ਮੁੰਡਾ ਤੇ ਪਿੰਡ ਕਰਨ ਲੱਗਾ ਸੀ ਏਦਾਂ ਨਾ। ਆਹੋ, ਇਹੋ ਗੱਲ ਹੀ ਨਾ, ਆਪਦੇ ਪਿੰਡ ਕਰਨ ਲੱਗਾ ਨਾ ਮੁੰਡਾ।
ਕੀ ਕਰਨਾ ਯਾਰ?
ਮੈਂ
ਕਿੰਨੇ ਪੈਸੇ ਵੱਟਣੇ ਉਹਦੇ?
ਕੀ ਕਰਨਾ ਹੈ ਮੁੰਡਾ ਜਾ ਕੇ?
ਅੰਕਲ ਮੈਂ ਕੋਈ ਪੈਸੇ ਵੱਟਣੇ ਆ।
ਕੀ ਕਰਨਾ ਹੈ? ਪੱਠੇ ਪਾਉਣੇ?
ਮੈਂ ਨਾਲ ਮੈਂ ਚੱਲ ਉਹਨੂੰ ਨਾ
ਨਹੀਂ ਫਿਰ ਕੀ ਕਰਨਾ ਹੈ? ਕੀ ਕਰਨਾ ਹੈ ਫਿਰ?
ਨਾ ਨਾ ਨਹੀਂ ਅੰਕਲ ਮੈਂ ਮੈਂ ਕਹਿੰਦਾ ਵੀ ਮਾਰਨਾ ਜਾਨੂ ਮੈਂ।
ਨਹੀਂ ਕਰਨਾ ਕੀ?
ਪਿੰਡ ਖੜ ਕੇ ਕਰਨਾ?
ਕੀ ਕਰਨਾ? ਭੁੱਖਾ ਜਿਹਾ ਮਰਨ ਦਿਆ, ਤੂੰ ਕੀ ਕਰਨਾ ਹੈ?
ਪਿੰਡ ਖੜ ਕੇ ਜਾ ਕੇ ਕਰਨਾ ਹੈ।
ਦੱਸ ਕੀ ਕਰਨਾ ਤੂੰ?
ਕੀ ਕਰਨਾ ਹੈ ਜਾ ਕੇ? ਕੀ ਕਰਨਾ ਹੈ?
ਸਮਗਲਿੰਗ ਕਰ ਦੋ।
ਨਹੀਂ ਅੰਕਲ ਜੀ।
ਫੇਰ?
ਨਹੀਂ ਨਹੀਂ, ਫਿਰ ਮੁੰਡਾ ਕਰਨਾ ਕੀ ਕਰਨਾ ਹੈ ਤੂੰ ਦੱਸ।
ਬੋਲ।
ਮੈਂ ਮੈਂ
ਕੀ ਕਰਨਾ ਹੈ ਮੁੰਡੇ ਨੂੰ?
ਦੱਸ ਦੱਸ, ਮਿੰਟ ਹੀ ਦੱਸ ਚਿਹਰਾ।
ਵੇਚਣਾ ਸੀ।